ਆਹ ਦੇਖ ਲਓ, ਰਾਜਸਥਾਨ ਦੇ ਟਿੱਬੇ ਆ ਇਹ, ਤੇ ਪਾਣੀ ਦੇਖ ਲਓ ਕਿਵੇਂ ਖੜਾ ਗਾ। ਆਹ ਤਾਂ ਸੜਕ ਹੈਗੀ, ਇੱਧਰਲੇ ਪਾਸੇ ਖੇਤਾਂ 'ਚ ਵੀ ਪਾਣੀ ਖੜਾ ਹੈਗਾ। ਤੇ ਇੱਧਰ ਮੋਟਰਸਾਈਕਲ ਮਿਲਦਾ, ਸਾਡੇ ਮੋਟਰਸਾਈਕਲ 'ਚ ਪਲੱਗ 'ਚ ਪਾਣੀ ਪੈ ਗਿਆ।
ਇਹ ਸ਼੍ਰੀ ਗੰਗਾਨਗਰ ਧਰਮਸ਼ਾਲਾ ਸਾਲਾਸਰ, ਇਹ ਧਰਮਸ਼ਾਲਾ 'ਚ ਰੁਕੇ ਆਂਗੇ। ਤੇ ਆ ਬਾਹਰ ਦੇਖ ਲਓ, ਇਹ ਬਈ ਰਾਜਸਥਾਨ ਹੈ, ਜਿੱਥੇ ਪਾਣੀ ਦੀ ਬਹੁਤ ਕਮੀ ਹੈ। ਤੇ ਪਾਣੀ ਪਾਣੀ ਇੱਥੇ ਕਹਿੰਦੇ ਬਈ
ਐਵੇਂ ਹੀ ਕਹੀ ਜਾਂਦੇ ਰਾਜਸਥਾਨ ਪਾਣੀ ਹੈ ਨਹੀਂ, ਪਾਣੀ ਹੈ ਨਹੀਂ, ਅਸੀਂ ਤਾਂ ਪਾਲੇ ਮਰ ਗਏ। ਆਹ ਦੇਖ ਲਓ ਪਾਣੀ, ਇੰਨਾ ਮੀਂਹ ਪਈ ਜਾਂਦਾ ਬਈ ਰਾਜਸਥਾਨ 'ਚ ਬਹੁਤ ਜ਼ਿਆਦਾ। 50 ਕਿਲੋਮੀਟਰ ਬਈ ਰਹਿ ਗਿਆ ਸਰਦਾਰਗੜ੍ਹ, ਠੀਕ ਹੈ ਜੀ। ਤੇ ਅਸੀਂ ਰੁਕ ਗਏ ਵੀ ਚਾਹ ਪੀ ਲਈਏ ਘੁੱਟ, ਸਵੇਰ ਦੀ ਚਾਹ ਹੀ ਪੀਤੀ ਹੋਈ ਸੀ, ਨਾਲੇ ਕੁਝ ਖਾ ਲਾਂਗੇ। ਜਮਾ ਬਿਲਕੁਲ ਸਿੱਧੀ ਬਈ, ਕੱਲੇ ਬਸ ਟਰੱਕ ਤੇ ਮਾੜੀਆਂ ਮੋਟੀਆਂ ਗੱਡੀ ਗੁੱਡੀ ਕੋਈ ਆਉਂਦਾ ਤੇ ਪੂਰਾ ਸਾਫ਼ ਰੋਡ ਆ। ਹਜੇ ਤੱਕ ਮਤਲਬ 50 ਕਿਲੋਮੀਟਰ ਦੇ ਵਿੱਚ ਵਿੱਚ ਆ ਇੱਕ ਟੋਲ ਪਲਾਜ਼ਾ ਆਇਆਗਾ। ਰੋਡ ਤੇ ਹੀ ਚੱਲੀਏ ਆਪਾਂ। ਤੇ ਆਹਾ ਬਈ ਇਹਨਾਂ ਨੇ ਤੌੜੇ ਰੱਖੇ ਹੋਏ ਆ, ਤੇ ਤੌੜਿਆਂ 'ਚ ਮੈਂ ਦੇਖਿਆ ਵੀ ਆ ਥੱਲੇ ਟੂਟੀਆਂ ਪਤਾ ਨਹੀਂ ਕਿਵੇਂ ਫਿੱਟ ਕੀਤੀਆਂ ਹੋਈਆਂ ਆ ਤੌੜਿਆਂ 'ਚ। 2, 4, 6, 8 ਤੌੜੇ ਰੱਖੇ ਹੋਏ ਆ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਰਾਤ ਇੱਥੇ ਹੀ ਸੁੱਤੇ ਸੀਗੇ ਜੀ ਕੋਠੇ ਤੇ, ਤੇ ਇੱਥੋਂ ਹੀ ਗੁੱਡ ਮਾਰਨਿੰਗ ਹੋ ਗਈ। ਇਹ ਪਿੰਡ ਹੈਗਾ 40 NDR, Rajasthan ਦਾ ਪਿੰਡ ਹੈ। ਪਿੰਡ ਦੇਖ ਲਓ ਤੁਸੀਂ ਵੀ 40-50 ਕੁ ਘਰ ਜੇ ਹੋਣਗੇ ਮੈਨੂੰ ਲੱਗਦਾ। ਤਾਂ ਹੀ 40 ਚੱਕ ਨਾਂ ਰੱਖਿਆ ਗਾ, ਨਾਮ ਵੀ, ਘਰ ਵੀ 40-50 ਗੇ। ਤੇ ਆਸੇ ਪਾਸੇ ਆਹ ਬਈ ਥਾਂ ਵੀ ਘਰਾਂ ਦੇ ਖਾਲੀ ਪਈ ਆ। ਹਰਪਾਲ, ਇੱਥੇ ਕੁਛ ਹੁੰਦਾ ਵੀ ਨਹੀਂ ਹਨਾ। ਉਹ ਪਰਾਂ ਪਤਾ ਨਹੀਂ ਕੀ ਬੀਜਿਆ ਹੋਇਆ ਹੈਗਾ ਯਾਰ। ਆ ਨਾਲ ਤਾਂ ਬਾਣ ਬੂਣ ਖਾਲੀ ਪਏ ਹੈਗੇ ਉਹ ਗਾਂਹ ਤੱਕ।
ਛੋਟਾ ਜਿਹਾ ਹੁੰਦਾ ਸੀ ਜਦੋਂ ਮੈਂ ਆਉਂਦਾ ਸੀਗਾ, ਇਹ ਸਾਰਾ ਵਾਹਣ ਉਦੋਂ ਵਿਹਲਾ ਸੀਗਾ ਤੇ
ਹੁਣ ਤੂੰ ਕਿੱਡਾ ਹੋ ਗਿਆ ਨਾ? ਹਾਂ।
ਨਹੀਂ, ਹੁਣ ਵੀ ਮੇਰੀ 22 ਸਾਲ ਦੀ ਉਮਰ ਹੋ ਗਈ।
ਤੇ ਮੀਂਹ ਬਾਈ ਕਹਿੰਦਾ ਬਈ ਇੱਥੇ ਇੱਕ ਦਿਨ ਛੱਡ ਕੇ ਰੋਜ਼ ਮੀਂਹ ਪੈਂਦਾ, ਬਹੁਤ ਮੀਂਹ ਪਿਆ ਗਾ ਪਿਛਲੇ ਦਿਨਾਂ 'ਚ।
ਪੰਜਾਬ 'ਚ ਜਿੱਦਾਂ ਦੇਖਣ ਨੂੰ ਮਿਲਦੀ।
ਉਹ ਭੇਡਾਂ ਭੂਡਾਂ ਪੂਰੀਆਂ ਖੜੀਆਂ।
ਹੁਣ ਵਾਲੇ ਟਾਈਮ।
40 NDR। ਅੱਜ ਅਸੀਂ ਬਾਈ ਇੱਥੋਂ ਨਿਕਲਣਾ ਗਾ, ਗਾਂਹ ਜਾਣਾ ਬੀਕਾਨੇਰ, ਬੀਕਾਨੇਰ ਤੋਂ ਗਾਂਹ ਜੈਪੁਰ, ਠੀਕ ਆ। ਇੱਥੋਂ ਬੀਕਾਨੇਰ ਹੈਗਾ 175-80 ਕਿਲੋਮੀਟਰ ਦੂਰ ਹੈਗਾ ਤੇ ਸਾਨੂੰ ਥੋੜਾ ਸੁਨੇਹਾ ਨਿਕਲਣਾ ਪਊਗਾ। ਸਪਲੈਂਡਰ ਗੱਡੀ ਆ, ਤੁਹਾਨੂੰ ਪਤਾ ਹੈਗਾ, ਤੇ ਅਸੀਂ ਬਾਹਲਾ ਤੇਜ਼ ਵੀ ਨਹੀਂ ਚਲਾਉਂਦੇ, 60-70, 60-70 ਬਸ ਇੰਨੀ ਕੁ ਸਪੀਡ ਤੇ, ਠੀਕ ਆ। ਇਦੋਂ ਜ਼ਿਆਦਾ ਵੀ ਨਹੀਂ ਭਜਾਉਂਦੇ, ਬਸ ਠੀਕ ਜੀ ਨਾਰਮਲ ਜੀ ਸਪੀਡ ਤੇ ਤੇ ਜਾਈ ਜਾਂਦੇ ਆਂਗੇ। ਤੇ ਗਾਹਾਂ ਅੱਜ ਸਾਨੂੰ ਰਹਿਣਾ ਕੈਂਪਿੰਗ ਟੈਂਟ 'ਚ ਪਊਗਾ। ਜੋ ਕੁਝ ਵੀ ਆਊਗਾ ਸਿਟੀ ਦੇਖਣ ਵਾਲੀ ਤੁਹਾਨੂੰ ਉਹ ਦਿਖਾਵਾਂਗੇ। ਤੇ ਤੁਸੀਂ ਬਲੌਗ ਦੇ ਨਾਲ ਰਹੋ ਸਾਡੇ ਨਾਲ, ਰਾਜਸਥਾਨ ਤੁਸੀਂ ਵੀ ਘੁੰਮੋ। ਤੇ ਹਰਪਾਲ, ਹੁਣ ਅਸੀਂ ਚਾਹ ਪੀ ਲਈਏ ਬ੍ਰੋ।
ਹੈਲੋ, ਕੀ ਨਾਮ ਹੈ ਤੇਰਾ? ਕੀ ਨਾਮ ਹੈ? ਨੀਤੂ। ਕੁੜੀ ਕਿ ਮੁੰਡਾ ਪਾਏ? ਕੁੜੀ। ਕਿਆ? ਹਾਂ। ਹੈਲੋ, ਤੇਰਾ ਕੀ ਨਾਮ ਹੈ? ਹੈਂ? ਗੋਰੂ। ਦੇਖ।
ਮੈਂ ਪਹਿਲਾਂ ਦੇਖਿਆ ਕਿਤੇ, ਮੈਂ ਕਿਹਾ ਊਈਂ ਬੰਨ੍ਹੀ ਫਿਰਦਾ ਉਹ। ਆ ਕੀ ਹੈਗਾ? ਹੈਂ, ਪਰਾਂਦੀ?
ਕੱਲ ਮੋਟਰਸਾਈਕਲ ਚੱਲਿਆ ਸੀ ਬਾਈ 3352, ਅੱਜ ਹੋ ਗਿਆ 3537। ਤੇ ਮੋਟਰਸਾਈਕਲ ਤੇਲ ਅੱਧਾ ਰਹਿ ਗਿਆ। ਕੱਲ ਤੱਕ ਦਾ, ਹੁਣ ਤੱਕ ਦਾ ਸਾਡਾ ਖਰਚਾ ਹੋ ਗਿਆ 550 ਰੁਪਏ। 500 ਦਾ ਤੇਲ ਸੀ, 50 ਰੁਪਏ ਦੀ ਅਸੀਂ ਚਾਹ ਪੀਤੀ, ਰੋਟੀ ਭੂਆ ਜੀ ਤੋਂ ਖਾਧੀ। ਤੇ ਹੁਣ ਅਸੀਂ ਪਹਿਲਾਂ ਸੋਚਿਆ ਸੀ ਵੀ ਬੀਕਾਨੇਰ ਜਾਣਾ ਪਊ ਸਾਨੂੰ ਇੱਥੋਂ, ਤੇ ਇੱਥੇ ਇੱਕ ਬਾਈ ਟੈਕਸੀ ਡਰਾਈਵਰ ਆਗਾ, ਉਹਨੇ ਸਾਨੂੰ ਦੱਸਿਆ, ਕਹਿੰਦਾ ਵੀ ਬੀਕਾਨੇਰ ਨਹੀਂ ਜਾਣਾ। ਹਰਪਾਲ, ਕਿੱਥੇ ਕਿੱਥੇ ਦੱਸਿਆ ਉਹਨੇ, ਕਿੱਧਰ ਕਿੱਧਰ ਦੀ ਜਾਣਾਗਾ?
ਬਾਈ ਨੇ ਦੱਸਿਆ ਪਹਿਲਾਂ, ਕਹਿੰਦਾ ਇੱਥੋਂ ਤੁਸੀਂ ਜਾਓਗੇ ਇੱਥੋਂ 45।
ਪੰਡਤਾਂ ਵਾਲੀ।
45 ਤੋਂ ਅੱਗੇ ਕਹਿੰਦਾ ਰੋਡ ਜਾਊਗਾ ਕਹਿੰਦਾ।
ਹਾਂ।
ਰੋਡ ਤੇ ਜਾਣਾ ਸੀ ਪੱਲੂ।
ਪੱਲੂ, ਫੇਰ?
ਪੱਲੂ ਤੋਂ ਗਾਹਾਂ ਜਾਣਾ ਸਰਦਾਰ ਸ਼ਹਿਰ।
ਸਰਦਾਰ ਸ਼ਹਿਰ।
ਸਰਦਾਰ ਸ਼ਹਿਰ ਤੋਂ ਅੱਗੇ ਆ ਜਾਊਗਾ ਰਤਨਗੜ੍ਹ।
ਰਤਨਗੜ੍ਹ।
ਰਤਨਗੜ੍ਹ ਤੋਂ ਅੱਗੇ ਆ ਸੀਕਰ।
ਸੀਕਰ।
ਸੀਕਰ ਤੋਂ ਅੱਗੇ ਆ ਜਾਊਗਾ ਰਿੰਗਸ।
ਕੀ? ਰਿੰਗਸ?
ਰਿੰਗਸ।
ਰਿੰਗਸ।
ਰਿੰਗਸ ਤੋਂ ਗਾਹਾਂ ਆ ਜਾਊਗਾ ਸਾਲਾਸਰ।
ਸਾਲਾਸਰ। ਜਾਂ ਆਪਾਂ ਅੱਜ ਸਾਲਾਸਰ ਰੁਕਾਂਗੇ ਜੇ ਟਾਈਮ ਨਾਲ ਪਹੁੰਚ ਗਏ, ਤੇ ਜਾਂ ਫਿਰ ਰੁਕਾਂਗੇ ਖਾਟੂ ਸ਼ਾਮ, ਹਨਾ?
ਨਹੀਂ, ਆਪਾਂ ਖਾਟੂ ਸ਼ਾਮ ਤਾਂ ਸਾਲਾਸਰ ਦੇ ਨਾਲ ਕਹਿੰਦਾ ਖਾਟੂ ਸ਼ਾਮ
ਉੱਥੇ ਰਾਤ ਕੱਟਾਂਗੇ। ਉੱਥੇ ਆਪਾਂ ਟੈਂਟ 'ਚ ਰਾਤ ਕੱਟਾਂਗੇ, ਠੀਕ ਆ?
ਲਾਉਣਾ ਪਊ ਅੱਜ ਟੈਂਟ।
ਤੇ ਇੱਥੋਂ ਘੱਟੋ ਘੱਟ ਹੋਊ ਬਾਈ 200-250 ਕਿਲੋਮੀਟਰ ਅਸੀਂ ਜਾਣਾ ਹੁਣ, ਤੇ ਟਾਈਮ 9 ਵੱਜ ਗਏ, ਚੱਲਦੇ ਹਾਂ। ਇਹੋ ਜਿਹਾ ਪਿੰਡ ਆ ਬਾਈ, ਜਿਹੜੀਆਂ ਆ ਗਲੀਆਂ ਹੈਗੀਆਂ ਪਿੰਡ ਵਾਲੀਆਂ, ਇਹ ਤਾਂ ਪੂਰੀਆਂ ਚੌੜੀਆਂ ਗਾ। ਜਿਹੜੀ ਪਿੰਡ ਨੂੰ ਮੇਨ ਸੜਕ ਆਉਂਦੀ ਆ, ਉਹ ਜਮਾਂ ਥੋੜੀ ਜੀ ਹੈਗੀ, ਜਿਵੇਂ ਮੋਟਰਸਾਈਕਲ ਹੀ ਪੂਰਾ ਸੂਰਾ ਲੰਘਦਾ ਹੁੰਦਾ ਗਾ, ਬਸ ਓਨੀ ਕੀ ਹੈਗੀ। ਇਧਰੋਂ ਆਏ ਆ ਬਾਈ ਅਸੀਂ 40 NDR ਪੰਡਤਾਂ ਵਾਲਾ, ਤੇ ਹੁਣ ਅਸੀਂ ਜਾਣਾ ਇੱਧਰ ਨੂੰ। ਆਹ ਨਲਕਾ ਤੁਹਾਨੂੰ ਦਿਖਾਉਣਾ ਇੱਕ ਰਾਜਸਥਾਨ, ਜਿਵੇਂ ਤੁਹਾਨੂੰ ਪਤਾ ਹੀ ਆ ਪਾਣੀ ਕਣੀਓ ਥੋੜਾ ਜਿਹਾ। ਆਹ ਦੇਖੋ ਕਿਵੇਂ ਖੜਾ ਨਲਕਾ, ਮੈਨੂੰ ਲੱਗਦਾ ਇਹ ਚੱਲਦਾ ਹੋਊ, ਪਤਾ ਨਹੀਂ ਚੱਲਦਾ ਨਹੀਂ ਹੋਣਾਗਾ। ਤੇ ਹੁਣ ਤਾਂ ਮੀਂਹ ਪਏ ਹੋਏ ਹੈਗੇ, ਕਹਿੰਦੇ ਬਹੁਤ ਮੀਂਹ ਪਏ ਆ। ਤੇ ਜਿਹੜੀ ਖੇਤੀ ਹੈਗੀ ਬਾਈ ਇੱਥੇ ਨਰਮੇ ਨੂੰ ਤਾਂ ਪੂਰੇ ਵਧੀਆ। ਆਹ ਤਾਂ ਨਰਮੇ ਦਾ ਕੱਦ ਛੋਟਾ ਗਾ, ਇੱਧਰ ਪੂਰੇ ਚੰਗੇ ਨਰਮੇ ਖੜੇ ਆ ਤੇ ਫਲੀਆਂ, ਗਵਾਰੇ ਦੀਆਂ ਫਲੀਆਂ। ਤੇ ਆਹ ਪਤਾ ਨਹੀਂ ਕੀ ਬੀਜਿਆ ਹੋਇਆਗਾ।
ਉਹ ਗੱਲ ਪਤਾ ਕੀ ਆ?
ਹਾਂ।
ਇੱਧਰ ਵਾਲਿਆਂ ਨੇ ਕੰਪਲੇਨ ਨਹੀਂ ਪਾਈ ਹੋਣੀ ਪਾਣੀ 'ਚ।
ਕੰਪਲੈਨ ਕੀ ਹੁੰਦੀ ਆ?
ਤੈਨੂੰ ਕੰਪਲੇਨ ਨਹੀਂ ਪਤਾ ਯਾਰ?
ਨਾ। ਕੰਪਲੈਨ।
ਕੰਪਲੇਨ
ਕੰਪਲੈਨ।
ਜਿਹੜੀ ਜਵਾਕਾਂ ਨੂੰ ਪਿਆਉਂਦੇ ਹੁੰਦੇ ਆ। ਉਧਰ ਬਈ ਉਹਨਾਂ ਨੇ ਪਾਣੀ 'ਚ ਪਾਈ ਹੋਣੀ, ਤਾਂ ਨਰਮੇ ਦਾ ਕੱਦ ਵਧਿਆ ਉਹਨਾਂ ਦੇ।
ਕੰਪਲੈਨ ਹੋਰ ਹੀ ਮਰ ਜਾਂਦਾ ਕੰਪਲੈਨ। ਕਰਦੇ ਬਾਈ ਹਵਾ ਸੈੱਟ, ਤੇ 200 ਕਿਲੋਮੀਟਰ ਜਾਣੀ ਅੱਜ ਆਪਣੀ ਇਹ ਗੱਡੀ। ਹਰਪਾਲ ਨੇ ਬਾਈ ਪਟਿਆਲੇ ਕਣੀ ਦਾ ਬੰਦਾ ਲੱਭ ਲਿਆ, ਆਪਦੀ ਭਾਸ਼ਾ ਵਾਲਾ ਬੋਲਣ ਵਾਲਾ ਹੈ, ਰਿਸ਼ਤੇਦਾਰੀ ਕੱਢ ਲੈਂਦਾ ਤਾਂ ਜਿੱਥੇ ਜਾਂਦਾਗਾ।
50 ਕਿਲੋਮੀਟਰ ਬਾਈ ਰਹਿ ਗਿਆ ਸਰਦਾਰਗੜ੍ਹ, ਠੀਕ ਆ ਜੀ। ਤੇ ਅਸੀਂ ਰੁਕ ਗਏ ਵੀ ਚਾਹ ਪੀ ਲਈਏ ਘੁੱਟ, ਸਵੇਰ ਦੀ ਚਾਹ ਹੀ ਪੀਤੀ ਹੋਈ ਸੀ, ਨਾਲੇ ਕੁਝ ਖਾ ਲਾਂਗੇ। ਜਮਾ ਬਿਲਕੁਲ ਸਿੱਧੀ ਬਈ, ਕੱਲੇ ਬਾ ਟਰੱਕ ਤੇ ਮਾੜੀਆਂ ਮੋਟੀਆਂ ਗੱਡੀ ਗੁੱਡੀ ਕੋਈ ਆਉਂਦਾ ਤੇ ਪੂਰਾ ਸਾਫ਼ ਰੋਡ ਆ। ਹਜੇ ਤੱਕ ਮੈਨੂੰ 50 ਕਿਲੋਮੀਟਰ ਦੇ ਵਿੱਚ ਵਿੱਚ ਆ ਇੱਕ ਟੋਲ ਪਲਾਜ਼ਾ ਆਇਆਗਾ, ਨਹੀਂ ਕੁਛ ਨਹੀਂ ਆਇਆ। ਤੇ ਹੁਣ ਥੋੜਾ ਜਿਹਾ ਇੱਥੇ ਲੱਗਦਾ ਵੀ ਰਾਜਸਥਾਨ ਆਏ ਆਂਗੇ, ਕਿਉਂਕਿ ਇੱਥੇ ਟਿੱਬੇ ਟੁੱਬੇ ਹੁਣ ਆਸੇ-ਪਾਸੇ ਆਗੇ, ਤੇ ਪਹਿਲਾਂ ਤਾਂ ਉਹ ਪਿੱਛੇ ਤਾਂ ਕੁਛ ਨਹੀਂ ਸੀਗਾ। 50 ਕਿਲੋਮੀਟਰ ਹਜੇ ਅਸੀਂ ਲਗਭਗ ਮੇਰੇ ਖਿਆਲ ਨਾਲ 150-200 ਕਿਲੋਮੀਟਰ ਹੋਰ ਅੱਗੇ ਜਾਣਾਗਾ। ਹੁਣ ਅਸੀਂ ਰੁਕਾਂਗੇ ਸਰਦਾਰਗੜ੍ਹ ਸ਼ਹਿਰ 'ਚ। ਲਿਆਓ ਜੀ ਦੋ ਚਾਹ। ਲੈ ਬਾਈ, ਪਿੱਦੀ ਜੀ ਕੱਪੀ ਆ ਹਰਪਾਲ, ਬਹੁਤ ਆ, ਇੰਨੀ ਕੁ ਨਾਲ ਤਾਂ ਨਹੀਂ ਸਬਰ ਆਉਂਦਾ। ਖਾਣ ਨੂੰ ਤਾਂ ਬਾਈ ਮੱਠੀ ਜੀ ਕਰਦਾ ਸੀ, ਪਰ ਬਾਈ ਕੋਲ ਹੈ ਨਹੀਂ ਸੀ। ਹਰਪਾਲ, ਕਰਾਰਾ ਖਾ ਥੋੜਾ ਜਿਹਾ ਮਟਰ ਮਟਰੀ। ਚਾਹ ਪਾਣੀ ਪੀ ਕੇ ਬਾਈ ਤੇ ਮੂੰਹ ਮਾ ਧੋ ਕੇ ਫੇਰ ਰੈਡੀ ਆਂਗੇ, ਤੇ ਹਰਪਾਲ ਮੋਟਰਸਾਈਕਲ ਚਲਾਊਗਾ। ਇੱਥੋਂ ਬਸ 150 ਕਿਲੋਮੀਟਰ ਦੂਰ ਹੈਗਾ ਸਾਲਾਸਰ। ਸਾਲਾਸਰ ਐਦੂਗਾ ਸਰਦਾਰ ਸ਼ਹਿਰ, ਸਰਦਾਰਗੜ੍ਹ ਸ਼ਹਿਰ ਆ, ਪਤਾ ਨਹੀਂ ਕਿਹੜਾ ਸਰਦਾਰ ਸ਼ਹਿਰ ਵੱਜਦਾਗਾ। 50 ਕਿਲੋਮੀਟਰ ਉਹ ਹੈਗਾ। ਉੱਥੇ ਜਾ ਕੇ ਦੇਖਾਂਗੇ ਕਿਹੜਾ 10 ਕੁ ਮਿੰਟ ਰੁਕਾਂਗੇ ਤੇ ਫਿਰ ਗਾਂਹ ਸਿੱਧਾ ਸਾਲਾਸਰ। 150 ਕਿਲੋਮੀਟਰ ਹੈ ਇੱਥੋਂ ਸਾਲਾਸਰ। 10 ਕਿਲੋਮੀਟਰ ਰਹਿ ਗਿਆ ਬਾਈ ਸਰਦਾਰਗੜ੍ਹ ਸ਼ਹਿਰ। ਸਰਦਾਰ ਸ਼ਹਿਰ ਆ, ਪਤਾ ਨਹੀਂ ਸਰਦਾਰਗੜ੍ਹ ਹੈ, ਮੈਂ ਤਾਂ ਭੁੱਲ ਜਾਂਦਾ ਗਾ। ਤੇ ਤੇਲ ਵੀ ਮੁੱਕ ਗਿਆ, ਰਿਜ਼ਰਵ 'ਚ ਲੱਗ ਗਿਆ ਸੀ ਆਉਂਦਾ ਆਉਂਦਾ ਪੈਟਰੋਲ। ਸੂਈ ਜੀ ਤਾਂ ਊਂ ਹੀ ਭੱਜੀ ਫਿਰਦੀ ਆ ਨਾ ਗਾਹਾਂ, ਸੂਈ ਜੀ ਤੇ ਨਾ ਬਾਹਲਾ ਭਰੋਸਾ ਕਰੀ। ਪੈਟਰੋਲ ਦਾ ਰੇਟ ਆ ਬਾਈ ਇੱਥੇ 106 ਰੁਪਏ 25 ਪੈਸੇ। 500 ਦਾ ਪੈਟਰੋਲ ਬਾਈ ਮੋਟਰਸਾਈਕਲ 'ਚ ਪਵਾ ਲਿਆ, ਟੈਂਕੀ ਫੇਰ ਫੁੱਲ ਹੋ ਗਈ। ਇੱਥੋਂ ਤਾਂ ਪਿੰਡੋਂ ਤੁਰਨ ਲੱਗਿਆ ਨੇ ਵੀ ਅਸੀਂ 500 ਦਾ ਹੀ ਪਵਾਇਆ ਸੀ ਪੁੱਚੋ ਤੋਂ, ਹੁਣ ਵੀ 500 ਦਾ ਪਵਾਇਆਗਾ। ਤੇ 200 ਰੁਪਏ ਦਾ ਪੈਟਰੋਲ ਅਸੀਂ ਆਹ ਬੋਤਲ 'ਚ ਪਵਾ ਲਿਆ, ਕਿਉਂਕਿ ਐਮਰਜੈਂਸੀ ਕੇਅਰ ਲੋੜ ਪੈ ਜਾਂਦੀ ਹੈ, ਕਿਤੇ ਪੰਪ ਨਹੀਂ ਮਿਲਦਾ, ਤਾਂ 200 ਰੁਪਏ ਦਾ ਅਸੀਂ ਇਹਦੇ 'ਚ ਪਵਾ ਲਿਆ। ਮੀਂਹ ਇੱਥੇ ਖਾਸਾ ਪਿਆ ਲੱਗਦਾ ਹਨਾ ਹਰਪਾਲ। ਸਰਦਾਰ ਸ਼ਹਿਰ ਆ ਬਾਈ ਇਹ, ਸਰਦਾਰ ਸ਼ਹਿਰ। ਘੱਟੋ ਘੱਟ 150 ਕਿਲੋਮੀਟਰ ਬਾਅਦ ਇੱਕ ਸ਼ਹਿਰ ਆਇਆ। ਐਂ ਕਰ ਜਾਂ ਤਾਂ ਉਹ ਵਿਚਾਲ ਜਿਹੀ ਕਰ ਲਾ, ਜਿੱਧਰ ਦੀ ਮੋਟਰਸਾਈਕਲ ਆਏ ਆ। ਉਹ ਦੇਖ ਮੋਟਰਸਾਈਕਲ ਕਿੱਧਰ ਦੀ ਆਈ ਜਾਂਦਾਗਾ।
ਮੈਂ ਤਾਂ ਲੈ ਦੇਣਾ।
ਇਹ ਹੈ ਜੀ ਸਰਦਾਰ ਸ਼ਹਿਰ। ਹੁਣ ਖੜੇ ਆ ਬਈ ਅਸੀਂ ਰਤਨਗੜ੍ਹ, ਚੂਰੂ ਜ਼ਿਲ੍ਹੇ 'ਚ, ਰਾਜਸਥਾਨ 'ਚ ਰਤਨਗੜ੍ਹ ਖੜੇ ਆਂਗੇ। ਤੇ ਹਰਪਾਲ ਕਹਿੰਦਾ ਸੀ ਇੱਥੋਂ ਕੁਝ ਖਾ ਲਾਂਗੇ, ਪਰ ਇੱਥੇ ਖਾਣ ਨੂੰ ਐਡਾ ਕੁਝ ਖਾਸ ਹੈ ਨਹੀਂਗਾ। ਤੇ ਗਾਂਹ ਅਸੀਂ ਰੋਡ ਤੇ ਜਿੱਥੇ ਅਸੀਂ ਜਾਣਾ ਅੱਗੇ 41 ਕਿਲੋਮੀਟਰ ਸਾਲਾਸਰ ਰਹਿ ਗਿਆ ਬਸ, ਉੱਥੇ ਜਾ ਕੇ ਦੇਖਦੇ ਹਾਂ, ਜਾਂ ਕੋਈ ਰਾਹ 'ਚ ਹਰਪਾਲ ਢਾਬਾ ਹੋਊਗਾ ਉੱਥੇ ਖਾ ਲਾਂਗੇ ਨਾ ਵਧੀਆ ਹੈਂ। ਰੋਡ ਤੇ ਹੀ ਚੱਲੀਏ ਆਪਾਂ। ਤੇ ਆਹਾ ਬਾਈ ਇਹਨਾਂ ਨੇ ਤੌੜੇ ਰੱਖੇ ਹੋਏ ਆ, ਤੇ ਤੌੜਿਆਂ 'ਚ ਮੈਂ ਦੇਖਿਆ ਵੀ ਆ ਥੱਲੇ ਟੂਟੀਆਂ ਪਤਾ ਨਹੀਂ ਕਿਵੇਂ ਫਿੱਟ ਕੀਤੀਆਂ ਹੋਈਆਂ ਆ ਤੌੜਿਆਂ 'ਚ। 2, 4, 6, 8 ਤੌੜੇ ਰੱਖੇ ਹੋਏ ਆ ਤੇ ਪਾਣੀ ਵੀ ਹੈ ਇਹਨਾਂ 'ਚ। ਹੈਗਾ ਹਰਪਾਲ ਪਾਣੀ ਮਾੜਾ ਮੋਟਾ? ਆ ਦੇਖ, ਠੰਡਾ ਪਾਣੀ ਪੀਣ ਵਾਲਾ ਵਧੀਆ। ਅਸੀਂ ਬਾਈ ਸਾਲਾਸਰ ਤੋਂ ਥੋੜਾ ਜਿਹਾ ਪਿੱਛੇ ਖੜੇ ਆਂਗੇ ਤੇ ਪਰ ਮੌਸਮ ਇੰਨਾ ਘੈਂਟ ਹੋਇਆ ਪਿਆ ਨਾ, ਘੈਂਟ ਕੇ ਵੀ ਖਤਰਨਾਕ ਵੀ ਹੋਇਆ ਪਿਆਗਾ। ਮਤਲਬ ਐਂ ਲੱਗਦਾ ਜਿਵੇਂ ਕਸ਼ਮੀਰ ਹੁੰਦਾਗਾ। ਮੀਂਹ ਹਲਕਾ ਹਲਕਾ ਆਈ ਜਾਂਦਾ, ਗਾਹਾਂ ਮੀਂਹ ਜ਼ਿਆਦਾ ਹੋਊਗਾ। ਜਿਹੜੇ ਹਿਸਾਬ ਦਾ ਉਧਰੋਂ ਗੱਡੀਆਂ ਆਈ ਜਾਂਦੀਆਂ ਨਾ, ਉਹਨਾਂ ਦੇ ਉਹ ਚੱਲਦੇ ਆ ਪਾਣੀ ਵਾਲੇ ਸੀਸਾ ਸਾਫ਼ ਕਰਨ ਵਾਲੇ, ਉਦੋਂ ਪਤਾ ਲੱਗਦਾ ਵੀ ਆਹ ਦੇਖ ਮੀਂਹ ਜ਼ਿਆਦਾ ਹੋਊਗਾ ਉਧਰ ਗਾਹਾਂ। ਤੇ ਹੁਣ ਮੈਂ ਤੇ ਹਰਪਾਲ ਕਿਰਾਂ ਇੱਥੇ ਖੜ ਕੇ, ਇੱਥੇ ਹਲਕਾ ਹਲਕਾ ਮੀਂਹ ਆ। ਵੈਸੇ ਵੀ ਕਹਿੰਦੇ ਇੱਥੇ ਬਹੁਤ ਦਿਨ ਹੋ ਗਏ ਰੋਜ਼ ਹੀ ਮੀਂਹ ਪੈਂਦਾ ਰਾਜਸਥਾਨ 'ਚ। ਹਰਪਾਲ, ਮੀਂਹ ਵੱਧ ਗਿਆ।
ਜਦੋਂ ਪੈ ਰਿਹਾ ਫੋਨ ਭਿੱਜ ਜਾਣਗੇ।
ਅਸੀਂ ਅਜੇ 30 ਕਿਲੋਮੀਟਰ ਹੋਰ ਅੱਗੇ ਜਾਣਾ ਬਾਈ, ਤੇ ਪਰ ਮੀਂਹ ਹਜੇ ਥੋੜਾ ਥੋੜਾ ਹੁਣ ਘਟਿਆਗਾ। ਗਾਂਹ ਕਹਿੰਦੇ ਸਾਲਾਸਰ ਹੋਰ ਵੀ ਮੀਂਹ ਪਈ ਜਾਂਦਾ ਕਾਫੀ ਦਿਨਾਂ ਤੋਂ। ਬਾਈ ਐਵੇਂ ਹੀ ਕਹੀ ਜਾਂਦੇ ਰਾਜਸਥਾਨ ਪਾਣੀ ਹੈ ਨਹੀਂ, ਪਾਣੀ ਹੈ ਨਹੀਂ, ਅਸੀਂ ਤਾਂ ਪਾਲੇ ਮਰ ਗਏ। ਆਹ ਦੇਖ ਲਓ ਪਾਣੀ, ਇੰਨਾ ਮੀਂਹ ਪਈ ਜਾਂਦਾ ਬਈ ਰਾਜਸਥਾਨ 'ਚ ਬਹੁਤ ਜ਼ਿਆਦਾ। ਤੁਹਾਨੂੰ ਗਾਂਹ ਜਾ ਕੇ ਪੂਰੀ ਜਾਣਕਾਰੀ ਦਿੰਨੇ ਆ, ਕਿਰਾਂ ਸਾਨੂੰ ਆਹ ਪਾਣੀ ਚੋਂ ਲੰਘ ਜਾਣ ਦਿਓ, ਆ ਪਿੰਡ ਵਿੱਚ ਦੀ ਕੱਢਦੇ ਆ ਕਿਸੇ ਪਾਸੇ ਦੀ। ਬਾਈ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆਗਾ। ਮੀਂਹ ਕਹਿੰਦੇ ਮੈਨੂੰ ਲੱਗਦਾ 2-3 ਹਫ਼ਤੇ ਹੋ ਗਏ, ਕਹਿੰਦੇ ਸਵੇਰੇ ਨਹੀਂ ਮੀਂਹ ਪੈਂਦਾ ਤਾਂ ਸ਼ਾਮ ਨੂੰ ਆ ਜਾਂਦਾ, ਸ਼ਾਮ ਨੂੰ ਨਹੀਂ ਆਉਂਦਾ ਤਾਂ ਸਵੇਰੇ ਆ ਜਾਂਦਾ। ਆਹ ਦੇਖ ਲਓ ਰਾਜਸਥਾਨ ਦੇ ਟਿੱਬੇ ਆ ਇਹ, ਤੇ ਪਾਣੀ ਦੇਖ ਲਓ ਕਿਵੇਂ ਖੜਾਗਾ। ਆਹ ਤਾਂ ਸੜਕ ਹੈਗੀ, ਇਧਰਲੇ ਪਾਸੇ ਖੇਤਾਂ 'ਚ ਵੀ ਪਾਣੀ ਖੜਾਗਾ। ਤੇ ਇਧਰ ਮੋਟਰਸਾਈਕਲ ਮਿਲਦਾ ਸਾਡੇ ਮੋਟਰਸਾਈਕਲ 'ਚ ਪਲੱਗ 'ਚ ਪਾਣੀ ਪੈ ਗਿਆ, ਬੰਦ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਦੇਖਦੇ ਆਂਗੇ।
5:45 ਹੋ ਗਏ ਬਾਈ ਤੇ ਅਸੀਂ ਆ ਫਿਰਦੇ ਆ ਗਲੀਆਂ 'ਚ ਸਾਲਾਸਰ। ਅਸੀਂ ਹੁਣ ਜਿੱਥੇ ਮੇਨ ਇੱਥੇ ਜਾਂਦੇ ਹੈਗੇ ਮੰਦਿਰ 'ਚ ਲੋਕ, ਉਹ ਲੱਭ ਰਹੇ ਆ।
भाई मंदिर को जाना है।
ਇੱਧਰ ਚੱਲ। मंदिर को जाना है बाबा तो।
Thank you भाई।
हैं? ਹਿੰਦੀ ਵਾਲੀ ਘੈਂਟ ਬੋਲਦਾ ਤੂੰ ਤਾਂ। मंदिर को जाना है। ਚਿੱਕੜੋ ਚੱਕੜ ਹੋਈ ਪਈ ਆ ਜ਼ਿੰਦਗੀ।
ਚਿੱਕੜੋ ਚਿੱਕੜੀ।
ਸਾਲਾਸਰ ਪਹੁੰਚ ਗਏ ਜੀ ਅਸੀਂ ਤੇ ਮੋਟਰਸਾਈਕਲ ਲਾਤਾ ਪਾਰਕਿੰਗ 'ਚ। ਤੇ ਮੋਟਰਸਾਈਕਲ ਪਾਰਕਿੰਗ ਦੇ ਹੈਗੇ ਆ 50 ਰੁਪਏ। ਜੇ ਤੁਸੀਂ ਗੱਡੀ ਖੜਾਉਣੀ ਆ ਰਾਤ ਵਾਸਤੇ ਤਾਂ 200 ਰੁਪਈਆ ਗਾ, ਮੋਟਰਸਾਈਕਲ ਦੇ 50 ਰੁਪਏ ਆ। ਤੇ ਬਈ ਚੱਲ ਗਾਂਹ ਕਰਦੇ ਆ ਗੱਲ, ਚਿੱਤ ਔਖਾ ਹੋਇਆ ਪਿਆ ਗਾ। ਇੱਥੇ ਜਿਹੜਾ ਮੇਨ ਮੰਦਿਰ ਆ ਬਈ, ਉਹਦੇ ਸਾਹਮਣੇ ਹੈਗੀ ਆ ਧਰਮਸ਼ਾਲਾ। ਤੇ ਮੀਂਹ ਹਜੇ ਵੀ ਨਹੀਂ ਰੁਕਿਆ, ਮੀਂਹ ਪਈ ਜਾਂਦਾ। ਦੇਖ ਲਓ ਥੱਲੇ ਪਾਣੀ। ਤੇ ਇੱਥੇ ਸਾਨੂੰ ਕਮਰਾ ਮਿਲਿਆ, 500 ਰੁਪਈਆ ਲਿਆ ਸਾਥੋਂ, 500 ਰੁਪਈਆ, ਤੇ 200 ਰੁਪਈਆ ਸਾਨੂੰ ਸਵੇਰੇ ਵਾਪਸ ਕਰ ਦੇਣਗੇ। 300 ਰੁਪਈਏ 'ਚ ਕਮਰਾ ਮਿਲਿਆਗਾ, 39 ਨੰਬਰ। ਵੈਸੇ ਲਾਈਟ ਛੱਡਣਾ, ਲਾਈਟ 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 ਬਲੋ ਲਾਈਟ। ਲੈ ਬਾਈ, ਬੈੱਡ ਤੇ ਤਾਂ ਚਾਹੇ ਸਾਡੇ ਵਰਗੇ ਤਾਂ 8-9 ਪੈ ਜਾਣਗੇ। ਬਾਈ ਅਸੀਂ ਟੈਂਟ ਟੁੰਟ ਤਾਂ ਲਿਆਏ ਸੀਗੇ ਵੀ ਚੱਲ ਟੈਂਟ 'ਚ ਰਵਾਂਗੇ, ਪਰ ਸਿਆਪਾ ਮੌਸਮ ਇੱਥੇ ਇੰਨਾ ਖਰਾਬ ਹੋਇਆ ਪਿਆ। ਕੱਲ ਭੂਆ ਕੋਲੇ ਰਹੇ ਪਏ ਇਹਦੀ ਕੋਲੇ, ਤੇ ਅੱਜ ਇੱਥੇ ਮੌਸਮ ਬਹੁਤ ਖਰਾਬ ਹੋਇਆ ਪਿਆ ਗਾ। ਕਹਿੰਦੇ ਇੱਥੇ ਬਹੁਤ ਦਿਨ ਹੋ ਗਏ ਬਾਈ ਆਈਂ ਮੀਂਹ ਕਣੀ ਮੀਂਹ ਕਣੀ ਆਈਂ ਚੱਲੀ ਜਾਂਦਾ। ਤੇ ਹੁਣ ਅਸੀਂ ਚੱਲਦੇ ਆਂ। ਹਰਪਾਲ ਨਹਾ ਕੇ ਆਉਣਾ ਤਾਂ ਨਹਾਇਆ ਤੇ ਕੋ ਖਾ ਆਏ ਅੱਗੇ ਬਾਹਰੋਂ ਰੋਟੀ ਰਾਟੀ।
ਤੂੰ ਨਹੀਂ ਨਹਾਉਂਦਾ?
ਮੈਂ ਨਹੀਂ ਨਹਾਉਂਦਾ, ਨਹਾ ਕੇ ਤਾਂ ਆਇਆ ਹੁਣ ਸਾਰੇ ਰਾਤ ਮੀਂਹ 'ਚ।
ਨਹਾਉਂਦਾ ਥੋੜਾ ਥੋੜਾ।
ਅਸੀਂ ਖਾਣ ਆਏ ਆ ਬਾਈ ਰੋਟੀ ਤੇ ਨਾਲੇ ਮੰਦਿਰ 'ਚ ਜਾ ਆਏ। ਤੇ ਮੀਂਹ ਨੇ ਨਾ ਦਿਮਾਗ ਖਰਾਬ ਕੀਤਾ ਪਿਆਗਾ। ਹੁਣ ਨਹਾ ਨੂਹ ਕੇ ਬਾਹਰ ਨਿਕਲੇ ਸੀ, ਫੇਰ ਕੱਪੜੇ ਗਿੱਲੇ ਹੋਈ ਜਾਂਦੇ ਆ, ਪਤਾ ਨਹੀਂ ਕਿਉਂ। ਰਾਜਸਥਾਨ ਕਹਿੰਦੇ ਆ ਪਾਣੀ ਨਹੀਂ, ਪਾਣੀ ਨਹੀਂ, ਇੱਥੇ ਚਰਗਲ ਚਰਗਲ ਹੋਇਆ ਪਿਆ ਕੰਮ। ਹੋਰ ਲਹੂ ਪੀਤਾ ਪਿਆ ਯਾਰ ਮੀਂਹ ਨੇ ਤਾਂ। ਰੱਬਾ ਲੈ ਲਾ ਸਾਹ ਸੂਹ, ਹਟ ਜਾ 10 ਮਿੰਟ। ਇਹ ਬਾਈ ਇੱਕ ਪਲੇਟ ਹੈਗੀ ਆ 100 ਰੁਪਏ ਦੀ, ਅਸੀਂ ਦੋ ਪਲੇਟਾਂ ਕਰਾਈਆਂ। ਕਹਿੰਦੇ ਰੋਟੀਆਂ ਖਾਓ ਅਨਲਿਮਟਿਡ, ਜਿੰਨੀਆਂ ਮਰਜ਼ੀ। ਪਤਾ ਨਹੀਂ ਕੀ ਕੀ, ਇੱਕ ਅੱਧੀ ਆਈਟਮ ਕੁਝ ਹੋਰ ਦੇਣਗੇ, ਦਾਲ ਦੂਲ। ਹਰਪਾਲ ਕਿੰਨੀਆਂ ਖਾ ਜਾਏਗਾ, ਸੱਚ ਸੱਚ ਦੱਸੀ। ਹੈਂ? 10 ਤੇ ਤਿੰਨ 13, ਪੱਕੀ ਗੱਲ ਆ, 13 ਰੋਟੀਆਂ ਖਾ ਜਾਏਗਾ?
ਆ ਚਾਰ ਪ੍ਰਕਾਰ ਦੀ ਬਾਈ ਦਾਲ ਆ, ਪਤਾ ਨਹੀਂ ਵਿੱਚ ਹੀ ਸਬਜ਼ੀ ਆ, ਵਿੱਚ ਹੀ ਦਾਲ ਆ। ਤੇ ਕਹਿੰਦੇ ਦਾਲ ਵੀ ਦੁਬਾਰਾ ਪਵਾ ਸਕਦੇ ਆ ਤੇ ਰੋਟੀਆਂ ਵੀ ਦੁਬਾਰਾ ਖਾ ਸਕਦੇ ਆ। ਤੇ ਹਰਪਾਲ ਦੰਦ ਰੇਤੀ ਬੈਠਾ ਗਾ, ਦੇਖੀ ਦਿੰਦਾ ਬਾਹਰ ਹੁਣ। ਇੱਥੇ ਬਾਈ ਸਾਲਾਸਰ 'ਚ ਤੁਹਾਨੂੰ ਰਹਿਣ ਵਾਸਤੇ ਧਰਮਸ਼ਾਲਾ, ਆਹ ਸਾਹਮਣੇ ਧਰਮਸ਼ਾਲਾ ਹੈਗੀ ਆ, ਇੱਧਰ ਵੀ ਆ, ਉਹ ਗਾਂਹ ਵਾਲੀ, ਅਸੀਂ ਗਾਂਹ ਵਾਲੀ 'ਚ ਰੁਕੇ ਹੋਏ ਆਂਗੇ। ਤੇ ਰਹਿਣ ਵਾਸਤੇ ਕਮਰਾ 200, 400, 500 ਰੁਪਿਆ ਇੰਨੇ 'ਚ ਮਿਲ ਜਾਂਦਾ ਗਾ। ਜਿਵੇਂ ਅਸੀਂ ਤਾਂ ਟੈਂਟ 'ਚ ਲਾਉਣਾ ਸੀ, ਪਰ ਹੁਣ ਸਾਨੂੰ ਕਮਰਾ ਹੀ ਲੈਣਾ ਪਊਗਾ। ਅਸੀਂ ਇਹ ਸ਼੍ਰੀ ਗੰਗਾਨਗਰ ਧਰਮਸ਼ਾਲਾ ਸਾਲਾਸਰ, ਇਹ ਧਰਮਸ਼ਾਲਾ 'ਚ ਰੁਕੇ ਆਂਗੇ। ਤੇ ਆ ਬਾਹਰ ਦੇਖ ਲਓ, ਇਹ ਬਈ ਰਾਜਸਥਾਨ ਹੈ, ਜਿੱਥੇ ਪਾਣੀ ਦੀ ਬਹੁਤ ਕਮੀ ਹੈ। ਤੇ ਪਾਣੀ ਇੱਥੇ ਕਹਿੰਦੇ ਬਈ, ਅਸੀਂ ਪੁੱਛਿਆਗਾ, ਕਹਿੰਦੇ 20-25 ਦਿਨ ਹੋ ਗਏ ਲਗਾਤਾਰ, ਕਦੇ ਸਵੇਰੇ ਮੀਂਹ ਆ ਜਾਂਦਾ, ਕਦੇ ਰਾਤ ਨੂੰ ਆ ਜਾਂਦਾਗਾ, ਤੇ ਮੀਂਹ ਆਉਂਦਾ ਹੀ ਰਹਿੰਦਾ। ਹੁਣ ਵੀ ਆ ਕਿਣਮਣ ਕਾਣੀ ਕਿਚ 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 ਹੋਈ ਜਾਂਦੀ ਹੈਗੀ ਆ, ਦੇਖ ਲਓ। ਹੋਰ ਯਾਰ ਚਿੱਤ ਅੱਕਿਆ ਪਿਆਗਾ ਮੀਂਹ ਨੇ ਸਾਡਾ ਨਾ ਚਿੱਤ ਅਕਾਤਾ। ਮੀਂਹ ਨਾਲ ਭਿੱਜੇ ਬਾਈ ਅਸੀਂ ਆਪਦੇ ਕੱਪੜੇ ਕੁੱਪੜੇ ਵੀ ਆ ਦੇਖ ਲਾ ਵੀ ਆ ਸੁੱਕਣੇ ਪਾਏ ਪਏ ਆ, ਉੱਪਰ ਪੱਖਾ ਚੱਲੀ ਜਾਂਦਾਗਾ। ਆ ਪਏ ਟੀ-ਸ਼ਰਟਾਂ ਤੇ ਆ ਮੇਰੇ ਬੂਟ, ਜਰਾਬਾਂ ਜਰੂਬਾਂ ਦੇ ਸਭ ਕੁਝ ਗਿੱਲੇ ਹੋ ਗਏ। ਮੀਂਹ ਨੇ ਸਾਡਾ ਅੱਧਾ ਮਾਹੌਲ ਖਰਾਬ ਕਰਤਾ। ਜੇ ਥੋੜਾ ਬਹੁਤ ਹੁੰਦਾ ਤਾਂ ਠੀਕ ਆ, ਪਰ ਇੱਥੇ ਸਾਲਾਸਰ ਤੱਕ ਵੀ ਬਾਈ ਜੋ ਅਸੀਂ ਰਾਜਸਥਾਨ 'ਚ ਦੇਖਣਾ ਚਾਹੁੰਦੇ ਸੀ ਨਾ, ਸਾਨੂੰ ਉਹ ਕੁਝ ਨਹੀਂ ਹਜੇ ਤੱਕ ਮਿਲਿਆ। ਹਜੇ ਤੱਕ ਸਾਨੂੰ ਮਤਲਬ ਕਿ ਟਿੱਬੇ ਹੀ ਦੇਖੇ ਆ ਇਕੱਲੇ। ਸ਼ਾਮ ਜੇ ਨੂੰ ਮੌਸਮ ਠੀਕ ਸੀਗਾ, ਪਰ ਜਦੋਂ ਮੀਂਹ ਇੰਨਾ ਚੱਲ ਪਿਆ ਤੇ ਸਾਰਾ ਕੁਝ ਹੀ ਬੇਕਾਰ ਹੋ ਗਿਆ, ਹੋਰ ਹੀ ਕਿਚਕਿਚਾ ਜਿਹਾ ਕੰਮ ਹੋ ਗਿਆ। ਤੇ ਜਿਹੜਾ ਇਸ ਤੋਂ ਅੱਗੇ ਆਗਾ, ਸਾਲਾਸਰ ਤੋਂ ਅੱਗੇ ਜੈਪੁਰ ਆਗਾ, ਠੀਕ ਆ ਬਈ, ਉੱਥੇ ਦੇਖਣ ਲਾਇਕ ਕੁਛ ਨਾ ਕੁਛ ਹੈਗਾਗਾ। ਉੱਥੇ ਮਤਲਬ ਕਿ ਘੁੰਮਣ ਵਾਸਤੇ ਬਹੁਤ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਕੁਝ ਦੇਖਣ ਵਾਲਾ ਕੁਝ ਬਣਿਆ ਹੋਇਆ ਹੈਗਾ, ਉੱਥੇ ਆ ਸਾਰਾ ਕੁਝ। ਜਿਹੜਾ ਮਤਲਬ ਕਿ ਆ ਸਾਰਾ ਰਾਜਸਥਾਨ ਲੰਘ ਕੇ ਫੇਰ ਆਉਂਦਾ ਗਾ। ਤੇ ਇੱਥੋਂ 150 ਕਿਲੋਮੀਟਰ ਅੱਗੇ ਆ। ਦੇਖਦੇ ਆ ਕੱਲ ਨੂੰ ਮੌਸਮ ਕਿਵੇਂ ਆਗਾ। ਗਾਂਹ ਜਾਣ ਦਾ ਵੈਸੇ ਤਾਂ ਪੂਰਾ ਮਨ ਆਗਾ ਸਾਡਾ, ਤੇ ਪਰ ਜੇ ਮੌਸਮ ਨੇ ਇੱਕ ਡਿੱਕਾ ਲਾਤਾ ਤਾਂ ਫਿਰ ਕੀ ਕਹਿਣਾਗਾ।